Giani Harpreet Singh ਦੇ ਨਾਲ ਮੁਲਾਕਾਤ ਕੀਤੀ ਸੀ। ਲੌਂਗੋਵਾਲ ਨੇ ਸੀਨੀਅਰ ਆਗੂਆਂ ਦੇ ਨਾਲ ਵੀ ਗੱਲਬਾਤ ਗਿਆਨੀ ਹਰਪ੍ਰੀਤ ਸਿੰਘ ਦੀ ਕਰਵਾਈ ਸੀ ਤੇ ਗਿਆਨੀ ਹਰਪ੍ਰੀਤ ਸਿੰਘ ਇਜਲਾਸ ਦਾ ਫੈਸਲਾ ਮੰਨਣ ਨੂੰ ਤਿਆਰ ਨੇ। ਸੋਰਸਸ ਇਸ ਗੱਲ ਦਾ ਜ਼ਿਕਰ ਕਰ ਰਹੇ ਨੇ, ਕਿਉਂਕਿ ਕੱਲ ਜੋ ਭਰਤੀ ਕਮੇਟੀ ਹੈ ਉਸ ਦਾ ਇਜਲਾਸ ਰੱਖਿਆ ਹੋਇਆ ਹੈ। 18 ਮਾਰਚ ਨੂੰ ਭਰਤੀ ਕਮੇਟੀ ਨੇ ਭਰਤੀ ਮੁਹਿੰਮ ਸ਼ੁਰੂ ਕੀਤੀ ਸੀ, ਭਰਤੀ ਕੰਪਲੀਟ ਹੋ ਚੁੱਕੀ ਹੈ, ਡੈਲੀਗੇਟਸ ਚੁਣੇ ਜਾ ਚੁੱਕੇ ਨੇ ਤੇ ਕੱਲ 11 ਵਜੇ ਇਜਲਾਸ ਹੈ ਤੇ ਇਜਲਾਸ 'ਚ ਪ੍ਰਧਾਨ ਦੀ ਚੋਣ ਹੋਏਗੀ। ਇਸ ਤੋਂ ਪਹਿਲਾਂ ਸੁਰਜੀਤ ਰਖੜਾ ਵੀ ਵੱਡਾ ਬਿਆਨ ਦੇ ਚੁੱਕੇ ਨੇ। ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਗਿਆਨੀ ਹਰਪ੍ਰੀਤ ਸਿੰਘ ਹੀ ਪ੍ਰਧਾਨ ਹੋਣਗੇ, ਇਸ ਬਾਬਤ ਅਸੀਂ ਐਲਾਨ ਕਰ ਲਿਆ ਹੈ, ਡਿਸਾਈਡ ਕਰ ਲਿਆ। ਉਹਨਾਂ ਦਾ ਕਹਿਣਾ ਹੈ ਕਿ ਜੋ ਧਾਰਮਿਕ ਕਾਉਂਸਲ ਦੇ ਪ੍ਰਧਾਨ ਹੋਣਗੇ ਬੀਬੀ ਸਤਵੰਤ ਕੌਰ ਹੋਣਗੇ। ਜ਼ਿਕਰਯੋਗ ਹੈ ਕਿ ਕੁਝ ਦਿਨ ਪਹਿਲਾਂ ਹੀ ਗਿਆਨੀ ਹਰਪ੍ਰੀਤ ਸਿੰਘ ਨੇ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਪੋਸਟ ਪਾਈ ਸੀ, ਇਸ ਗੱਲ ਦਾ ਜ਼ਿਕਰ ਕੀਤਾ ਸੀ ਕਿ ਉਹਨਾਂ ਦੇ ਧਿਆਨ 'ਚ ਸੁਣਨ 'ਚ ਇਹ ਚਰਚਾਵਾਂ ਆਈਆਂ ਨੇ ਕਿ ਉਹਨਾਂ ਦਾ ਨਾਮ ਤੇ ਬੀਬੀ ਸਤਵੰਤ ਕੌਰ ਦਾ ਨਾਮ ਪ੍ਰਧਾਨਗੀ ਦੀ ਚੋਣ 'ਚ ਦੌੜ 'ਚ ਅੱਗੇ ਚੱਲ ਰਿਹਾ ਹੈ, ਜਿਸ ਨੂੰ ਲੈ ਕੇ ਉਹਨਾਂ ਨੇ ਸਪਸ਼ਟ ਕੀਤਾ ਸੀ ਕਿ ਉਹ ਪ੍ਰਧਾਨਗੀ ਦੀ ਚੋਣ ਦੀ ਦੌੜ ਤੋਂ ਬਾਹਰ ਨੇ, ਕਿਉਂਕਿ ਬੀਬੀ ਸਤਵੰਤ ਕੌਰ ਦਾ ਉਹ ਸਤਿਕਾਰ ਕਰਦੇ ਨੇ, ਆਦਰ ਕਰਦੇ ਨੇ। ਤੇ ਹੁਣ ਚਰਚਾਵਾਂ ਇਹ ਨੇ ਕਿ ਸ਼ਨੀਵਾਰ ਨੂੰ ਲੌਂਗੋਵਾਲ ਨੇ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਮੁਲਾਕਾਤ ਕੀਤੀ ਤੇ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ, ਇਨਫੈਕਟ ਉਹਨਾਂ ਨੂੰ ਮਨਾ ਲਿਆ ਗਿਆ। ਮੇਰੇ ਨਾਲ ਮੇਰੇ ਸਹਿਯੋਗੀ ਵਿਨੇਸ਼ ਕਟਾਰੀਆ ਫੋਨ ਲਾਈਨ ਤੇ ਜੁੜੇ ਹੋਏ ਨੇ। ਵਿਨੇਸ਼, ਗਿਆਨੀ ਹਰਪ੍ਰੀਤ ਸਿੰਘ ਨੂੰ ਮਨਾ ਲਿਆ ਗਿਆ ਹੈ, ਸ਼ਨੀਵਾਰ ਨੂੰ ਲੌਂਗੋਵਾਲ ਨੇ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਮੁਲਾਕਾਤ ਕੀਤੀ, ਦੂਸਰੇ ਸੀਨੀਅਰ ਆਗੂਆਂ ਨਾਲ ਵੀ ਗੱਲਬਾਤ ਕਰਵਾਈ।
ਸਰਬਜੋਤ, ਦੇਖੋ, ਇਹ ਹੁਣ ਸਾਰਾ ਜਿਹੜਾ ਪਿਛਲੇ 3-4 ਦਿਨਾਂ ਦਾ ਘਟਨਾਕ੍ਰਮ ਚੱਲ ਰਿਹਾ ਹੈ, ਸਭ ਤੋਂ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਪਰਸੋਂ ਸਵੇਰੇ ਇੱਕ ਟਵੀਟ ਕਰਦੇ ਹੈ ਕਿ ਮੈਂ ਪ੍ਰਧਾਨਗੀ ਦੀ ਰੇਸ ਚੋਂ ਆਪਦੇ ਆਪ ਨੂੰ ਬਾਹਰ ਕਰਦਾ ਤੇ ਬੀਬੀ ਸਤਵੰਤ ਕੌਰ ਜੇ ਪ੍ਰਧਾਨ ਬਣਦੇ ਆ ਤਾਂ ਮੇਰਾ ਉਹਨਾਂ ਨੂੰ ਸਮਰਥਨ ਹੈ। ਉਦੋਂ ਇਹ ਖਬਰ ਆ ਗਈ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਹੁਣ ਰੇਸ ਚੋਂ ਬਾਹਰ ਹੋ ਗਏ, ਕੋਈ ਪ੍ਰਧਾਨਗੀ ਦੀ ਦਾਅਵੇਦਾਰੀ ਨਹੀਂ, ਕੋਈ ਉਹ ਇਜਲਾਸ ਵਿੱਚ ਸ਼ਾਮਿਲ ਨਹੀਂ ਹੋ ਰਹੇ ਤੇ ਨਾ ਹੀ ਉਹ ਪ੍ਰਧਾਨਗੀ ਲੈਣਗੇ।
ਹੂੰ
ਫਿਰ ਅਜਿਹੀ ਜਾਂ ਕੀ ਘਟਨਾਕ੍ਰਮ ਹੋਏ ਕਿ ਪਿਛਲੇ ਲਗਭਗ ਆਪਾਂ ਕਹਿ ਸਕਦੇ ਹਾਂ 48 ਘੰਟਿਆਂ ਦੇ ਵਿੱਚ ਵਿੱਚ ਕਿ ਅੱਜ ਗਿਆਨੀ ਹਰਪ੍ਰੀਤ ਸਿੰਘ ਦਾ ਨਾਮ ਫੇਰ ਸਾਹਮਣੇ ਆ ਗਿਆ। ਈਵਨ ਸੁਰਜੀਤ ਸਿੰਘ ਰਖੜਾ ਨੇ ਅਨਾਉਂਸ ਤੱਕ ਕਰਤਾ ਤੇ ਆਫ the record ਖਬਰ ਇਹ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਤਿਆਰ ਵੀ ਹੈ ਜੋ ਫੈਸਲਾ ਹੋਊਗਾ।
ਹੂੰ
ਇਹ ਤਾਂ ਅਸੀਂ ਨਹੀਂ ਕਹਿ ਸਕਦੇ ਕਿ ਕੱਲ ਇਜਲਾਸ ਵਿੱਚ ਕੀ ਫੈਸਲਾ ਹੋਊਗਾ ਕੀ ਨਹੀਂ, ਪਰ ਗਿਆਨੀ ਹਰਪ੍ਰੀਤ ਸਿੰਘ ਨਾਲ ਹੁਣ ਆਪਾਂ ਜੇ ਆਪਾਂ ਗੱਲ ਕਰੀਏ ਕਿ ਜਦੋਂ ਪਰਸੋਂ ਉਹਨਾਂ ਨੇ ਟਵੀਟ ਕੀਤਾ ਸੀ, ਉਸ ਤੋਂ ਕੁਝ ਟਾਈਮ ਬਾਅਦ ਮੇਰੀ ਗਿਆਨੀ ਹਰਪ੍ਰੀਤ ਸਿੰਘ ਜੀ ਨਾਲ ਗੱਲ ਹੋਈ ਸੀ ਤੇ ਮੈਂ ਉਹਨਾਂ ਨੂੰ ਪੁੱਛਿਆ ਸੀਗਾ ਵੀ ਤੁਹਾਡਾ ਨਾਮ ਬਹੁਤ ਸਟਰੋਂਗ ਚੱਲ ਰਿਹਾ ਸੀਗਾ, ਇਹ ਮੈਸੇਜ ਕਿਵੇਂ ਆਇਆ ਸਾਹਮਣੇ?
ਹੂੰ
ਉਹ ਕਹਿ ਰਹੇ ਕਿ ਉਹਨਾਂ ਦੇ ਦਿਲ ਵਿੱਚ ਇੱਕ ਤਰੀਕੇ ਨਾਲ ਵਲਵਲੇ ਆਏ ਸੀਗੇ। ਪਰਸੋਂ ਸਵੇਰੇ ਦਿੱਲੀ ਗਏ ਹੋਏ ਸੀਗੇ ਤੇ ਦਿੱਲੀ ਕਿਸੇ ਨਾਲ ਉਹਨਾਂ ਦੀ ਮੀਟਿੰਗ ਹੋ ਰਹੀ ਸੀ, ਉਸ ਮੀਟਿੰਗ ਤੋਂ ਬਾਅਦ ਉਹਨਾਂ ਦੇ ਮਨ ਵਿੱਚ ਕੁਝ ਵਲਵਲੇ ਉੱਠੇ ਤੇ ਉਸ ਵਲਵਲਿਆਂ ਨੂੰ ਜ਼ਾਹਿਰ ਕਰਨ ਲਈ ਉਹਨਾਂ ਨੇ ਸੋਸ਼ਲ ਮੀਡੀਆ ਤੇ ਉਹ ਪੋਸਟ ਪਾਤੀ, ਜਿਸ ਵਿੱਚ ਆਪਣੇ ਆਪ ਨੂੰ ਪ੍ਰਧਾਨਗੀ ਦੀ ਰੇਸ ਤੋਂ ਬਾਹਰ ਕਰ ਲਿਆ।
ਹੂੰ
ਪਰ ਸਵਾਲ ਇਹ ਉੱਠਦਾ ਕਿ ਫਿਰ ਹੁਣ ਪਿਛਲੇ 48 ਘੰਟਿਆਂ ਵਿੱਚ ਸਪੈਸ਼ਲੀ ਕੱਲ੍ਹ ਦੇ ਦਿਨ 'ਚ ਇਹੋ ਜਿਹਾ ਕੀ ਹੋਇਆ ਕਿ ਗਿਆਨੀ ਹਰਪ੍ਰੀਤ ਸਿੰਘ ਦਾ ਨਾਮ ਸਾਹਮਣੇ ਆ ਗਿਆ, ਸੁਰਜੀਤ ਸਿੰਘ ਰਖੜਾ ਨੇ ਅਨਾਉਂਸ ਵੀ ਕਰਤਾ।
ਹੂੰ
ਤੇ ਉਸ ਸੰਬੰਧੀ ਜਦੋਂ ਅਸੀਂ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਗਿਆਨੀ ਹਰਪ੍ਰੀਤ ਸਿੰਘ ਨਾਲ, ਤਾਂ ਉਹਨਾਂ ਦੇ ਆਸੇ-ਪਾਸੇ ਦੇ ਸੂਤਰਾਂ ਤੋਂ ਸਾਨੂੰ ਪਤਾ ਲੱਗਿਆ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਕੱਲ ਜਦੋਂ ਵਾਪਸ ਦਿੱਲੀ ਤੋਂ ਬਠਿੰਡਾ ਆ ਗਏ ਸੀ, ਉਹਨਾਂ ਦੀ ਬਠਿੰਡਾ ਰਿਹਾਇਸ਼ ਤੇ ਗੋਬਿੰਦ ਸਿੰਘ ਲੌਂਗੋਵਾਲ, ਜਿਹੜੇ ਐਸਜੀਪੀਸੀ ਦੇ ਸਾਬਕਾ ਪ੍ਰਧਾਨ ਰਹੇ ਆ, ਉਹ ਪਹੁੰਚੇ।
ਹੂੰ
ਉਹਨਾਂ ਨੇ ਉੱਥੇ ਜਾ ਕੇ ਉਹਨਾਂ ਨੂੰ ਬੇਨਤੀ ਕੀਤੀ ਕਿ ਗਿਆਨੀ ਹਰਪ੍ਰੀਤ ਸਿੰਘ ਜੀ, ਜਿਹੜਾ ਪਿਛਲੇ 6 ਮਹੀਨਿਆਂ ਦਾ ਇੱਕ ਕਾਰਜਕ੍ਰਮ ਚੱਲ ਰਿਹਾ ਸੀਗਾ ਗੁਰਮਤਿ ਦੀ ਰੋਸ਼ਨੀ ਵਿੱਚ, ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੁੰਦੇ ਹੋਏ ਜਿਹੜੇ ਗਿਆਨੀ ਰਘਬੀਰ ਸਿੰਘ ਵੱਲੋਂ ਹੁਕਮਨਾਮੇ ਸੁਣਾਏ ਗਏ ਸੀ, ਜਿਹੜੇ ਪੈਨਲ ਵਿੱਚ ਗਿਆਨੀ ਹਰਪ੍ਰੀਤ ਸਿੰਘ ਵੀ ਸ਼ਾਮਿਲ ਸੀ, ਉਹ ਸਾਰੀ ਮਿਹਨਤ ਇੱਕ ਤਰੀਕੇ ਨਾਲ ਆਪਾਂ ਵੇਸਟ ਹੋ ਜਾਊਗੀ ਜੇ ਇਸ ਤਰੀਕੇ ਨਾਲ ਆਪਾਂ ਸਟੈਪ ਬੈਕ ਕਰਦੇ ਹਾਂ ਤਾਂ।
ਹੂੰ ਹੂੰ
ਤੇ ਉਹਨਾਂ ਨੇ ਅਪੀਲ ਕੀਤੀ ਕਿ ਆਪਾਂ ਨੂੰ ਇਸ ਤਰੀਕੇ ਨਾਲ ਸਟੈਪ ਬੈਕ ਨਹੀਂ ਕਰਨਾ ਚਾਹੀਦਾ, ਇਜਲਾਸ ਦੇ ਵਿੱਚ ਆਪਾਂ ਸ਼ਾਮਿਲ ਹੁੰਦੇ ਹਾਂ, ਜਿਹੜੇ ਜਿਹੜੇ ਡੈਲੀਗੇਟਸ ਹੈ ਜੋ ਵੀ ਫੈਸਲਾ ਲੈਣਗੇ, ਭਾਵੇਂ ਉਹ ਗਿਆਨੀ ਹਰਪ੍ਰੀਤ ਸਿੰਘ ਦੇ ਨਾਮ ਤੇ ਮੋਹਰ ਲਾਣ, ਭਾਵੇਂ ਬੀਬੀ ਸਤਵੰਤ ਕੌਰ ਦੇ ਨਾਮ ਤੇ ਮੋਹਰ ਲਾਣ, ਭਾਵੇਂ ਕਿਸੇ ਥਰਡ ਪਰਸਨ ਦੇ ਨਾਮ ਤੇ ਮੋਹਰ ਲਾਣ, ਉਹ ਆਪਾਂ ਨੂੰ ਖਿੜੇ ਮੱਥੇ ਪ੍ਰਵਾਨ ਕਰਨਾ ਚਾਹੀਦਾ ਹੈ।
ਹੂੰ ਹੂੰ
ਤੇ ਬਕਾਇਦਾ ਉਹਨਾਂ ਨੇ ਜਿਹੜੇ ਸੀਨੀਅਰ ਆਗੂ ਹੈ, ਜਿਹੜੀ ਸੋ ਕੋਲਡ ਸੁਧਾਰ ਲਹਿਰ ਸੀ ਉਸ ਦੇ, ਭਾਵੇਂ ਪ੍ਰੇਮ ਸਿੰਘ chandumajra ਹੋਣ, ਭਾਵੇਂ ਭੁੱਲੇਵਾਲ ਸਾਹਿਬ ਹੋਣ, ਭਾਵੇਂ bibi jagir kaur ਹੋਣ, ਜਾਂ ਭਾਵੇਂ ਹੋਰ ਜਿਹੜੇ ਆਗੂ ਹੈ ਜਿਨ੍ਹਾਂ ਨੂੰ ਆਪਾਂ ਪਿਛਲੇ ਕਾਫੀ ਟਾਈਮ ਤੋਂ ਐਕਟਿਵ ਦੇਖ ਲਿਆ ਸੁਧਾਰ ਲਹਿਰ 'ਚ, ਉਹਨਾਂ ਸਾਰਿਆਂ ਨਾਲ ਗਿਆਨੀ ਹਰਪ੍ਰੀਤ ਸਿੰਘ ਦੀ ਗੱਲ ਵੀ ਕਰਾਈ ਗਈ।
ਹੂੰ
ਇਹ News18 Punjab ਦੇ ਪੁਖਤਾ ਸੂਤਰਾਂ ਤੋਂ ਇਹ ਸਾਡੇ ਕੋਲ ਖਬਰ ਹੈਗੀ ਹੈ ਕਿ ਕੱਲ ਬਠਿੰਡਾ ਰਿਹਾਇਸ਼ ਤੇ ਗੋਬਿੰਦ ਸਿੰਘ ਲੌਂਗੋਵਾਲ ਗਏ, ਉਹਨਾਂ ਨੇ ਸਾਰੇ ਆਗੂਆਂ ਨਾਲ ਗੱਲ ਕਰਾਈ ਤੇ ਫਿਰ ਗਿਆਨੀ ਹਰਪ੍ਰੀਤ ਸਿੰਘ ਸਮਹਾਉ ਇਸ ਗੱਲ ਤੇ ਕਨਵਿੰਸ ਹੋ ਗਏ ਕਿ ਚਲੋ ਉਹ ਆਪਦੇ ਆਪ ਨੂੰ ਪੇਸ਼ ਤਾਂ ਨਹੀਂ ਕਰ ਰਹੇ, ਪਰ ਜੋ ਡੈਲੀਗੇਟਸ ਫੈਸਲਾ ਲੈਣਗੇ ਕੱਲ, ਯਾਨੀ ਕਿ ਜਿਹੜਾ ਸੋਮਵਾਰ ਨੂੰ ਇਜਲਾਸ ਹੋ ਰਿਹਾ ਹੈ, ਉਸ ਦੇ ਵਿੱਚ ਜੋ ਡੈਲੀਗੇਟ ਫੈਸਲਾ ਲੈਣਗੇ ਉਹ ਗਿਆਨੀ ਹਰਪ੍ਰੀਤ ਸਿੰਘ ਨੂੰ ਮਨਜ਼ੂਰ ਹੋਊਗਾ, ਭਾਵੇਂ ਹਰਪ੍ਰੀਤ ਸਿੰਘ ਦੇ ਨਾਂ ਤੇ ਮੋਹਰ ਲੱਗੇ ਪ੍ਰਧਾਨਗੀ ਤੇ, ਭਾਵੇਂ ਕਿਸੇ ਹੋਰ ਦੇ ਨਾਂ ਤੇ ਮੋਹਰ ਲੱਗੇ।
ਹੂੰ ਹੂੰ ਵਿਨੇਸ਼, ਜੇ ਗਿਆਨੀ ਗੁਰਪ੍ਰੀਤ ਸਿੰਘ ਜੋ ਨੇ, ਹਰਪ੍ਰੀਤ ਸਿੰਘ ਮਾਫ ਕਰਨਾ, ਜੇ ਪ੍ਰਧਾਨ ਬਣਦੇ ਨੇ, ਹਾਲਾਂਕਿ ਐਸਜੀਪੀਸੀ ਮੈਂਬਰ ਸਾਡੇ ਨਾਲ ਜੁੜੇ ਸੀ, ਉਹਨਾਂ ਨੇ ਕਿਹਾ ਸੀ ਕਿ ਖੁਦ ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਨ ਜੋ ਗਿਆਨੀ ਹਰਪ੍ਰੀਤ ਸਿੰਘ, ਤੋਂ ਉਸ ਤੋਂ ਬਾਅਦ ਗਿਆਨੀ ਰਣਬੀਰ ਸਿੰਘ ਬਣੇ, ਜਦੋਂ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਫੈਸਲਾ ਸੁਣਾਇਆ ਗਿਆ, ਉਹਨਾਂ ਨੇ ਖੁਦ ਇਸ ਗੱਲ ਦਾ ਜ਼ਿਕਰ ਕੀਤਾ ਸੀ ਕਿ ਜੋ ਚੁੱਲ੍ਹੇ ਨੇ ਬਾਗੀ ਤੇ ਦਾਗੀ ਉਹ ਇਕੱਠੇ ਕਰਨ, ਤੇ ਜਿਨ੍ਹਾਂ ਨੇ ਐਲਾਨ ਕੀਤਾ ਸੀ ਉਹੀ ਹੁਣ ਵੱਖਰਾ ਚੁੱਲ੍ਹਾ ਬਣਾਉਣ ਜਾ ਰਹੇ ਨੇ।
ਹਾਂ, ਦੇਖੋ ਸਰ, ਇਹ ਕਹਿ ਸਕਦੇ ਹਾਂ, ਪਰ ਇਹਨਾਂ ਦਾ ਲੌਜੀਕ ਇਹ ਹੈ, ਸੁਧਾਰ ਲਹਿਰ ਹੋਵੇ ਭਾਵੇਂ ਜਿਹੜੇ ਬਾਕੀ ਪੰਥਕ ਆਗੂ ਇਹਨਾਂ ਨਾਲ ਜੁੜੇ ਹੋਏ ਹੈ, ਕਿ ਇਹ ਅਕਾਲ ਤਖਤ ਸਾਹਿਬ ਤੋਂ ਹੀ ਹੁਕਮ ਸੀਗਾ ਭਰਤੀ ਦਾ, ਤੇ ਜਿਹੜੀ ਭਰਤੀ ਕਮੇਟੀ ਜਾਂ ਜਿਹੜੀ ਨਿਗਰਾਨ ਕਮੇਟੀ ਬਣਾਈ ਗਈ ਸੀ ਉਹ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਬਣੀ ਸੀ।
ਹੂੰ
ਇਹ ਉਸੇ ਨਿਗਰਾਨ ਕਮੇਟੀ ਦੇ ਦਿਸ਼ਾ ਨਿਰਦੇਸ਼ 'ਚ ਇਹ ਸਾਰਾ ਪ੍ਰੋਸੈਸ ਹੋ ਰਿਹਾ ਹੈ।
ਹੂੰ
ਇਸ ਕਰਕੇ ਇਹਨਾਂ ਦਾ ਲੌਜੀਕ ਇਹ ਹੈ ਕਿ ਇਸ ਕਰਕੇ ਇਹ ਸਾਡਾ ਵੱਖਰਾ ਚੁੱਲ੍ਹਾ ਨਹੀਂ, ਸਾਡਾ ਤਾਂ ਜਿਹੜਾ ਅਕਾਲ ਤਖਤ ਸਾਹਿਬ ਤੋਂ ਹੁਕਮ ਸੀਗਾ ਇਹ ਉਹੀ ਇੱਕ ਹੈ ਜਿਹੜੀ ਪਾਰਟੀ ਜਾਂ ਇੱਕ ਧੜਾ ਫਾਰਮ ਹੋਣ ਜਾ ਰਿਹਾ ਜਿਸ ਦੀ ਪ੍ਰਧਾਨਗੀ ਨੂੰ ਲੈ ਕੇ ਕੱਲ ਐਲਾਨ ਹੋਏਗਾ।
ਹੂੰ
ਤੇ ਹੁਣ ਕੱਲ ਨਾਮ ਕਿਸ ਦਾ ਹੋਏਗਾ, ਹਾਲਾਂਕਿ ਸੁਰਜੀਤ ਸਿੰਘ ਰਖੜਾ ਇਹ ਦੱਸ ਚੁੱਕੇ ਹੈ, ਪਰ ਉਸ ਤੋਂ ਬਾਅਦ ਬਕਾਇਦਾ ਇੱਕ ਪ੍ਰੈਸ ਨੋਟ ਵੀ ਜਾਰੀ ਹੋਇਆ। ਉਹਨਾਂ ਦੇ ਪ੍ਰੈਸ ਨੋਟ ਦੇ ਵਿੱਚ ਜ਼ਿਕਰ ਕੀਤਾ ਕਿ ਇੱਕ ਨਿੱਜੀ ਰਾਏ ਹੈ ਇਹ।
ਹੂੰ
ਤੇ ਹੁਣ ਉਹ ਕਹਿ ਸਕਦੇ ਹਾਂ ਕਿ ਇਹ ਜਿਹੜੀ ਖਬਰ ਸੀ ਸੁਰਜੀਤ ਸਿੰਘ ਰਖੜਾ ਜਾਂ ਸੁਧਾਰ ਲਹਿਰ ਦੇ ਕੁਛ ਆਗੂਆਂ ਸੀ ਉਹਨਾਂ ਵੱਲੋਂ ਲੀਕ ਹੋ ਗਈ। ਹੁਣ ਕੱਲ ਕਿਸ ਦੇ ਨਾਮ ਦਾ ਐਲਾਨ ਹੋਏਗਾ, ਕਿਵੇਂ ਹੋਏਗਾ, ਕੀ ਪ੍ਰੋਸੈਸ ਹੋਊਗਾ, ਗਿਆਨੀ ਹਰਪ੍ਰੀਤ ਸਿੰਘ ਦੇ ਨਾਮ ਦਾ ਐਲਾਨ ਹੁੰਦਾ ਹੈ ਜਾਂ ਹੋਰ ਕਿਸੇ ਦੇ ਨਾਂ ਦਾ ਐਲਾਨ ਹੁੰਦਾ, ਇਹ ਕੱਲ ਨੂੰ ਪਤਾ ਲੱਗੇਗਾ। ਪਰ ਫਿਲਹਾਲ ਜਿਹੜੀ ਆ ਆਫ the record ਸੂਤਰਾਂ ਦੇ ਹਵਾਲੇ ਤੋਂ News18 Punjab ਵੱਲੋਂ ਇਹ ਜਾਣਕਾਰੀ ਦਿੱਤੀ ਜਾ ਰਹੀ ਹੈ ਕਿ ਕੱਲ ਗੋਬਿੰਦ ਸਿੰਘ ਲੌਂਗੋਵਾਲ ਉੱਥੇ ਪਹੁੰਚੇ ਸੀ, ਜਦੋਂ ਕੁਝ ਸੀਨੀਅਰ ਆਗੂਆਂ ਨਾਲ ਗੱਲ ਵੀ ਕਰਾਈ, ਤੇ ਉਸ ਤੋਂ ਬਾਅਦ ਜਿਹੜਾ ਹੁਣ ਅੱਗੇ ਦਾ ਫੈਸਲਾ ਹੈ ਉਹ ਕੱਲ ਨੂੰ ਕਲੀਅਰ ਹੋਏਗਾ। ਜੀ ਸਰ।
ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਵਿਨੇਸ਼ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ। ਤੇ ਵੱਡੀ ਖਬਰ ਦਾ ਜ਼ਿਕਰ ਕਰ ਰਹੇ ਹਾਂ, ਗਿਆਨੀ ਹਰਪ੍ਰੀਤ ਸਿੰਘ ਨੂੰ ਮਨਾਉਣ ਪਹੁੰਚੇ ਸਨ ਸ਼ਨੀਵਾਰ ਨੂੰ ਗੋਬਿੰਦ ਸਿੰਘ ਲੌਂਗੋਵਾਲ, ਉਹਨਾਂ ਨੇ ਮੁਲਾਕਾਤ ਕੀਤੀ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ।
ਗੋਬਿੰਦ ਸਿੰਘ ਲੌਂਗੋਵਾਲ ਨੇ ਸੀਨੀਅਰ ਆਗੂਆਂ ਦੇ ਨਾਲ ਵੀ ਉਹਨਾਂ ਦੀ ਗੱਲਬਾਤ ਕਰਾਈ ਹੈ। ਗਿਆਨੀ ਹਰਪ੍ਰੀਤ ਸਿੰਘ ਇਜਲਾਸ ਦਾ ਫੈਸਲਾ ਮੰਨਣ ਨੂੰ ਤਿਆਰ ਨੇ, ਇਸ ਗੱਲ ਦਾ ਜ਼ਿਕਰ ਸੋਰਸਸ ਕਰ ਰਹੇ ਨੇ, ਕਿਉਂਕਿ 2 ਦਿਨ ਪਹਿਲਾਂ ਹੀ ਉਹਨਾਂ ਨੇ ਪੋਸਟ ਪਾਈ ਸੀ, ਇਸ ਗੱਲ ਦਾ ਜ਼ਿਕਰ ਕੀਤਾ ਸੀ ਕਿ ਮੈਂ ਇਸ ਰੇਸ ਚੋਂ ਬਾਹਰ ਹਾਂ, ਕਿਉਂਕਿ ਬੀਬੀ ਸਤਵੰਤ ਕੌਰ ਦਾ ਨਾਮ ਵੀ ਪੈਰਲਲੀ ਇਸ ਦੌੜ 'ਚ ਨਾਲ ਚੱਲ ਰਿਹਾ ਹੈ। ਉਹ ਬੀਬੀ ਸਤਵੰਤ ਕੌਰ ਦਾ ਜੋ ਨੇ ਉਹ ਸਨਮਾਨ ਕਰਦੇ ਨੇ, ਆਦਰ ਕਰਦੇ ਨੇ, ਇਸ ਕਰਕੇ ਉਹ ਇਸ ਪ੍ਰਧਾਨਗੀ ਦੀ ਚੋਣ ਦੀ ਦੌੜ 'ਚੋਂ ਬਾਹਰ ਨੇ। ਪਰ ਹੁਣ ਚਰਚਾਵਾਂ ਨੇ, ਸੋਰਸਸ ਇਹਨਾਂ ਗੱਲਾਂ ਦਾ ਜ਼ਿਕਰ ਕਰ ਰਹੇ ਨੇ ਕਿ ਗੋਬਿੰਦ ਸਿੰਘ ਲੌਂਗੋਵਾਲ ਉਹਨਾਂ ਦੇ ਘਰ ਪਹੁੰਚੇ, ਰਿਹਾਇਸ਼ ਤੇ ਗੱਲਬਾਤ ਕੀਤੀ ਗਈ, ਮਨਾਇਆ ਗਿਆ। ਜੋ ਸੀਨੀਅਰ ਮੈਂਬਰਸ ਨੇ ਸੁਧਾਰ ਲਹਿਰ ਦੇ, ਉਹਨਾਂ ਨਾਲ ਵੀ ਗੱਲਬਾਤ ਜੋ ਹੈ ਉਹ ਗਿਆਨੀ ਹਰਪ੍ਰੀਤ ਸਿੰਘ ਦੀ ਕਰਵਾਈ ਗਈ ਤੇ ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਜੋ ਵੀ ਇਜਲਾਸ ਦਾ ਫੈਸਲਾ ਹੋਏਗਾ ਉਹ ਉਹਨਾਂ ਨੂੰ ਕਬੂਲ ਹੋਏਗਾ। ਅੱਗੇ ਵਧਾਂਗੇ, ਰੁਕ ਕਰਾਂਗੇ ਅਗਲੀ ਖਬਰ ਦਾ। ਸੁਰਜੀਤ ਰਖੜਾ ਦੇ ਬਿਆਨ ਤੋਂ ਸੁਧਾਰ ਲਹਿਰ ਦੇ ਵੱਲੋਂ ਕਿਨਾਰਾ ਕਰ ਲਿਆ ਗਿਆ ਹੈ। ਸੋਮਵਾਰ ਨੂੰ ਇਜਲਾਸ 'ਚ ਹੀ ਤੈਅ ਹੋਵੇਗਾ ਪ੍ਰਧਾਨ। ਸੁਧਾਰ ਲਹਿਰ ਨੇ ਇਸ ਗੱਲ ਦਾ ਜ਼ਿਕਰ ਕੀਤਾ। ਰਖੜਾ ਦਾ ਗਿਆਨੀ ਹਰਪ੍ਰੀਤ ਵਾਲਾ ਬਿਆਨ ਨਿੱਜੀ ਬਿਆਨ ਹੈ। ਸੁਰਜੀਤ ਰਖੜਾ ਨੇ ਗਿਆਨੀ ਹਰਪ੍ਰੀਤ ਸਿੰਘ ਨੂੰ ਪ੍ਰਧਾਨ ਚੁਣਨ ਦਾ ਦਾਅਵਾ ਕੀਤਾ ਸੀ। ਸੋਮਵਾਰ ਨੂੰ ਭਰਤੀ ਕਮੇਟੀ ਨੇ ਸੱਦਿਆ ਹੈ ਜਨਰਲ ਇਜਲਾਸ ਤੇ ਕੱਲ 11 ਵਜੇ ਇਜਲਾਸ ਸੱਦਿਆ ਗਿਆ ਹੈ ਤੇ ਇਜਲਾਸ 'ਚ ਹੀ ਪ੍ਰਧਾਨ ਦੇ ਜੋ ਨਾਮ ਦਾ ਐਲਾਨ ਕੀਤਾ ਜਾਏਗਾ ਤੇ ਸੁਰਜੀਤ ਰਖੜਾ ਨੇ ਇਸ ਬਾਬਤ ਐਲਾਨ ਕਰ ਦਿੱਤਾ ਸੀ। ਹਾਲਾਂਕਿ ਇਸ ਗੱਲ ਦਾ ਜ਼ਿਕਰ ਵੀ ਕੀਤਾ ਸੀ ਕਿ ਉਹਨਾਂ ਦੇ ਵੱਲੋਂ ਜੋ ਹੈ ਇਹ ਡਿਸਾਈਡ ਕਰ ਲਿਆ ਗਿਆ ਕਿ ਗਿਆਨੀ ਹਰਪ੍ਰੀਤ ਸਿੰਘ ਹੀ ਪ੍ਰਧਾਨ ਹੋਣਗੇ ਤੇ ਜੋ ਧਾਰਮਿਕ ਕਾਉਂਸਲ ਦੇ ਪ੍ਰਧਾਨ ਨੇ ਉਹ ਬੀਬੀ ਸਤਵੰਤ ਕੌਰ ਹੋਣਗੇ। ਪਰ ਹੁਣ ਸੋਮਵਾਰ ਨੂੰ ਇਜਲਾਸ ਹੀ ਤੈਅ ਕਰੇਗਾ। ਇਸ ਗੱਲ ਦਾ ਜ਼ਿਕਰ ਸੁਧਾਰ ਲਹਿਰ ਨੇ ਕੀਤਾ ਕਿ ਰਖੜਾ ਨੇ ਜੋ ਬਿਆਨ ਦਿੱਤਾ ਹੈ ਉਹ ਉਹਨਾਂ ਦਾ ਇੱਕ ਨਿੱਜੀ ਬਿਆਨ ਹੈ। ਸੁਰਜੀਤ ਰਖੜਾ ਨੇ ਗਿਆਨੀ ਹਰਪ੍ਰੀਤ ਸਿੰਘ ਨੂੰ ਪ੍ਰਧਾਨ ਚੁਣਨ ਦਾ ਦਾਅਵਾ ਕੀਤਾ ਸੀ। ਤੇ ਸਾਡੇ ਨਾਲ ਇਕਬਾਲ ਸਿੰਘ ਝੂੰਦਾ ਮੈਂਬਰ ਜੁੜੇ ਹੋਏ ਨੇ ਪੰਜ ਮੈਂਬਰੀ ਕਮੇਟੀ ਦੇ। ਇਕਬਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ News18 Punjab ਤੇ। ਸੁਰਜੀਤ ਰਖੜਾ ਨੇ ਇੱਕ ਬਿਆਨ ਦਿੱਤਾ ਸੀ, ਐਲਾਨ ਕੀਤਾ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਪ੍ਰਧਾਨ ਹੋਣਗੇ, ਪਰ ਹੁਣ ਸੁਧਾਰ ਲਹਿਰ ਨੇ ਬਕਾਇਦਾ ਇਸ ਗੱਲ ਦਾ ਜ਼ਿਕਰ ਕੀਤਾ ਕਿ ਇਹ ਉਹਨਾਂ ਦੀ ਨਿੱਜੀ ਰਾਏ ਹੈ, ਕੱਲ ਹੀ ਪ੍ਰਧਾਨ ਦੇ ਨਾਮ ਦਾ ਐਲਾਨ ਹੋਏਗਾ।
ਦੇਖੋ, ਸਵਾਲ ਇਹ ਕਿਸੇ ਕੱਲ ਨੂੰ 11 ਤਾਰੀਖ ਨੂੰ ਡੈਲੀਗੇਟ ਇਜਲਾਸ ਬੁਲਾਇਆ ਗਿਆ। ਕੱਲ ਨੂੰ ਹੀ ਸਾਰੇ ਡੈਲੀਗੇਟ ਸਾਹਿਬਾਨ ਨੇ ਪ੍ਰਧਾਨ ਦੀ ਚੋਣ ਕਰਨੀ ਹੈ। ਜੋ ਵੀ ਡੈਮੋਕ੍ਰੈਟਿਕ ਤਰੀਕੇ ਨਾਲ ਡੈਲੀਗੇਟ ਸਾਹਿਬਾਨ ਨੂੰ ਪ੍ਰਵਾਨ ਹੋਊਗਾ, ਉਹ ਚੋਣ ਪ੍ਰਕਿਰਿਆ ਮੁਕੰਮਲ ਹੋਊਗੀ ਔਰ ਪੂਰੇ ਲੋਕਤੰਤਰਿਕ ਢੰਗ ਨਾਲ ਉਹ ਚੋਣ ਪ੍ਰਕਿਰਿਆ ਮੁਕੰਮਲ। ਔਰ ਇਹੀ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਸੀ ਔਰ ਆਦੇਸ਼ ਦੀ ਇਨ ਬਿਨ ਪਾਲਣਾ ਹੈ ਜਿਹੜੀ ਉਹ ਕੀਤੀ ਜਾਏਗੀ।
ਝੂੰਦਾ ਜੀ, ਕੋਈ ਤੇ ਆਧਾਰ ਹੋਣਾ ਹੈ ਜਿਸ ਆਧਾਰ ਤੇ ਸੁਰਜੀਤ ਰਖੜਾ ਨੇ ਵੱਡਾ ਬਿਆਨ ਦਿੱਤਾ ਜਾਂ ਐਲਾਨ ਕੀਤਾ।
ਨਹੀਂ, ਮੈਂ ਜਿਹੜੀ ਤੁਹਾਨੂੰ ਮੈਂ ਗੱਲ ਦੱਸਣੀ ਚਾਹੁੰਦਾ, ਮੈਨੂੰ ਉਸ ਬਾਰੇ ਨਹੀਂ ਪਤਾ। ਮੈਂ ਸਿਰਫ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਭਰਤੀ ਕਮੇਟੀ ਦਾ ਜੋ ਪ੍ਰੋਗਰਾਮ ਆ, ਉਹ ਕੱਲ੍ਹ ਨੂੰ ਲੋਕਤਾਂਤਰਿਕ ਢੰਗ ਨਾਲ ਡੈਲੀਗੇਟ ਹਾਊਸ ਵਿੱਚ ਸ਼੍ਰੋਮਣੀ akali dal ਦੇ ਪ੍ਰਧਾਨ ਦੀ ਔਰ ਹੋਰ ਅਹੁਦੇਦਾਰਾਂ ਦੀ ਚੋਣ ਕੀਤੀ ਜਾਊਗੀ ਔਰ ਉਹ ਚੋਣ ਪੂਰਨ ਰੂਪ ਵਿੱਚ ਲੋਕਤਾਂਤਰਿਕ ਢੰਗ ਨਾਲ ਹੋਊਗੀ। ਇਹ ਭਰਤੀ ਕਮੇਟੀ ਦੀ ਜ਼ਿੰਮੇਵਾਰੀ ਵੀ ਹੈ ਔਰ ਇਹ ਸੰਗਤ ਦੀ ਭਾਵਨਾ ਵੀ ਹੈ ਔਰ ਸੰਗਤ ਦੀ ਭਾਵਨਾ ਨਾਲ ਇਹ ਪ੍ਰਕਿਰਿਆ ਮੁਕੰਮਲ ਹੋਈ।
ਝੁੰਦਾ ਜੀ, ਪ੍ਰਧਾਨ ਦੀ ਜੋ ਚੋਣ ਹੋਣੀ ਹੈ ਉਸ ਦੌੜ 'ਚ ਕਿਹੜੇ ਕਿਹੜੇ ਨਾਮ ਸ਼ਾਮਿਲ ਨੇ?
ਕੋਈ ਵੀ ਜੋ ਵਿਅਕਤੀ ਸਟੇਟ ਡੈਲੀਗੇਟ ਚੁਣੇ ਗਏ ਨੇ, ਹਰ ਵਿਅਕਤੀ ਨੂੰ ਉਮੀਦਵਾਰ ਬਣਨ ਦਾ ਹੱਕ ਹੈ। ਕੋਈ ਵੀ ਵਿਅਕਤੀ ਆਪਦੀ ਉਮੀਦਵਾਰੀ ਰੱਖ ਸਕਦਾ ਔਰ ਫੈਸਲਾ ਜਿਹੜਾ ਡੈਲੀਗੇਟ ਹਾਊਸ ਨੇ ਕਰਨਾ ਔਰ ਸਰਬਸੰਮਤੀ ਨਾਲ ਚੋਣ ਹੁੰਦੀ ਹੈ ਤਾਂ ਬਹੁਤ ਚੰਗੀ ਗੱਲ ਹੈ, ਨਹੀਂ ਹਰੇਕ ਨੂੰ ਲੋਕਤੰਤਰੀ ਢੰਗ ਵਿੱਚ ਆਪਣਾ ਹੱਕ ਜਤਾਉਣ ਦਾ ਪੂਰਨ ਅਧਿਕਾਰ ਹੈ। ਸੋ ਇਸ ਪ੍ਰਕਿਰਿਆ ਨੂੰ ਇਸ ਢੰਗ ਨਾਲ ਮੁਕੰਮਲ ਕੀਤਾ ਜਾਵੇ।
ਇਹ ਚਰਚਾਵਾਂ ਇਹ ਵੀ ਨੇ ਕਿ ਸ਼ਨੀਵਾਰ ਦੇ ਦਿਨ ਗੋਬਿੰਦ ਸਿੰਘ ਲੌਂਗੋਵਾਲ ਗਏ ਗਿਆਨੀ ਹਰਪ੍ਰੀਤ ਸਿੰਘ ਦੇ ਰਿਹਾਇਸ਼ ਤੇ, ਉਹਨਾਂ ਨੂੰ ਮਨਾਇਆ।
ਮੈਂ ਇਹਨਾਂ ਚਰਚਾਵਾਂ ਦਾ ਹਿੱਸਾ ਨਹੀਂ, ਮੈਂ ਸਿਰਫ ਭਰਤੀ ਪ੍ਰਕਿਰਿਆ ਦਾ ਜਿਹੜਾ ਰੋਲ ਆ ਉਹ ਚੋਣ ਪ੍ਰਕਿਰਿਆ ਮੁਕੰਮਲ ਕਰਾ ਕੇ ਡੈਲੀਗੇਟ ਇਜਲਾਸ ਸੱਦ ਕੇ ਉਹ ਚੋਣ ਪ੍ਰਕਿਰਿਆ ਨੂੰ ਲੋਕਤੰਤਰੀ ਢੰਗ ਨਾਲ ਪੂਰਾ ਕਰਨਾ ਹੀ ਆ। ਉਹ ਕੀ ਮੈਂ ਕਿਸੇ ਰਾਜਨੀਤਿਕ ਗਤੀਵਿਧੀ ਦਾ ਜਾਂ ਕਿਸੇ ਦੇ ਬਿਆਨ ਦਾ ਜਾਂ ਕਿਸੇ ਗੱਲ ਦਾ ਮੈਂ ਕੋਈ ਕਿਸੇ ਕਿਸਮ ਦੇ ਮੈਂ ਉਹਦੇ 'ਚ ਗੱਲ ਨਹੀਂ ਕਰਨੀ। ਮੈਂ ਸਿਰਫ ਚੋਣ ਪ੍ਰਕਿਰਿਆ ਕੱਲ੍ਹ ਨੂੰ ਸਾਡੀ ਉਹ ਮੁਕੰਮਲ ਹੋਣ ਜਾ ਰਹੀ ਹੈ ਔਰ ਸਾਡੀ ਜ਼ਿੰਮੇਵਾਰੀ ਹੈ ਜਿਹੜੀ ਭਰਤੀ ਕਮੇਟੀ ਦੀ ਕੱਲ੍ਹ ਨੂੰ ਉਹ ਮੁਕੰਮਲ ਹੋਣ ਜਾ ਰਹੀ ਹੈ। ਅਸੀਂ ਤਾਂ ਉਹ ਆਪਦਾ ਕੰਮ ਨੇਪਰੇ ਚਾੜ੍ਹ ਕੇ ਪੂਰੇ ਲੋਕਤੰਤਰ ਢੰਗ ਨਾਲ ਮੁਕੰਮਲ ਕਰਨਾ। ਬਸ, ਧੰਨਵਾਦ ਜੀ, thank you.
ਝੁੰਦਾ ਜੀ, ਫਿਰ ਜੋ ਪੋਲੀਟੀਕਲ ਪਾਰਟੀ ਹੈ ਉਸ ਦਾ ਜੋ ਨਾਮ ਹੈ ਉਸ ਦੀ ਅਨਾਉਂਸਮੈਂਟ ਕੱਲ੍ਹ ਹੀ ਕੀਤੀ ਜਾਏਗੀ ਜਾਂ ਕਿਸੇ ਹੋਰ ਦਿਨ ਕੀਤੀ ਜਾਏਗੀ?
ਪੋਲੀਟੀਕਲ ਪਾਰਟੀ ਦਾ ਸ਼੍ਰੋਮਣੀ akali dal ਦੀ ਭਰਤੀ ਦਾ ਆਦੇਸ਼ ਹੋਇਆ ਸੀ ਨਾ ਜੀ ਸਾਨੂੰ, ਤਾਂ ਅਸੀਂ ਸ਼੍ਰੋਮਣੀ akali dal ਦੀ ਭਰਤੀ ਕੀਤੀ ਹੈ। ਸ਼੍ਰੋਮਣੀ akali dal ਦੀ ਭਰਤੀ ਪ੍ਰਕਿਰਿਆ ਮੁਕੰਮਲ ਕਰਕੇ ਕੱਲ੍ਹ ਨੂੰ ਅਸੀਂ ਅਹੁਦੇਦਾਰ ਚੁਣਨੇ ਨੇ। ਸੋ ਪਾਰਟੀ ਤਾਂ ਹੈ ਹੀ ਸ਼੍ਰੋਮਣੀ akali dal party, ਕਿਹੜਾ ਕੋਈ ਹੋਰ ਨਵੀਂ ਹੈ ਕੋਈ ਉਹ ਕਰਨ ਜਾ ਰਹੇ।
ਨਹੀਂ, ਜਥੇਦਾਰ ਸਾਹਿਬ ਨੇ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਕਿਹਾ ਕਿ 2 ਤਰੀਕ ਦਾ ਜੋ ਫੈਸਲਾ ਹੈ, ਬਾਗੀ ਤੇ ਦਾਗੀ ਚੁੱਲ੍ਹੇ ਇਕੱਠੇ ਕਰਨ ਇੱਕ ਪਲੇਟਫਾਰਮ ਤੇ ਆਉਣ, ਉਸ ਵੱਲ ਕੋਈ ਵੀ ਸਾਰਥਕ ਧਿਆਨ ਨਹੀਂ ਦਿੱਤਾ ਗਿਆ। ਹਾਲੇ 3-4 ਦਿਨ ਪਹਿਲਾਂ ਹੀ ਉਹਨਾਂ ਨੇ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਇਹ ਕਿਹਾ ਸੀ। ਜੀ ਝੁੰਦਾ ਜੀ।
ਹੈਲੋ।
ਜੀ ਜੀ ਜੀ,
ਹੈਲੋ, ਕੀ ਕਹਿ ਰਹੇ ਹੋ ਜੀ?
ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਕਿਹਾ ਸੀ ਕਿ ਜੋ 2 ਤਰੀਕ ਦਾ ਫੈਸਲਾ ਸੀ, 2 ਦਸੰਬਰ ਦਾ, ਬਾਗੀ ਤੇ ਦਾਗੀ ਚੁੱਲ੍ਹੇ ਸਮੇਟਣ ਇੱਕ ਪਲੇਟਫਾਰਮ ਤੇ ਆਉਣ, ਹੁਣ ਤੱਕ ਉਸ ਫੈਸਲੇ ਵੱਲ ਕੋਈ ਵੀ ਸਾਰਥਕ ਧਿਆਨ ਨਹੀਂ ਦਿੱਤਾ ਗਿਆ।
ਚਲੋ ਅਸੀਂ ਕਿਸੇ, ਦੇਖੋ ਅਸੀਂ ਦਾ ਕੋਈ ਧਿਰ, ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਅਨੁਸਾਰ ਸਾਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਨੇ ਹੁਕਮ ਕੀਤਾ ਸੀ ਭਰਤੀ ਕਰਨ ਲਈ ਸ਼੍ਰੋਮਣੀ akali dal ਦੀ, ਤੋਂ ਅਸੀਂ ਉਹਨਾਂ ਦੇ ਆਦੇਸ਼ ਦੀ ਪਾਲਣਾ ਕਰਦੇ ਹੋਏ ਉਹ ਪ੍ਰਕਿਰਿਆ ਮੁਕੰਮਲ ਕੀਤੀ ਹੈ ਔਰ ਹੁਣ ਉਹ ਪ੍ਰਕਿਰਿਆ ਨੂੰ ਨੇਪਰੇ ਚਾੜ੍ਹ ਕੇ ਡੈਲੀਗੇਟਾਂ ਦੀ ਚੋਣ ਕਰਕੇ ਅਸੀਂ ਉਹ ਜਿਹੜੀ ਕੱਲ੍ਹ ਨੂੰ ਹੈ ਲੋਕਤਾਂਤਰਿਕ ਢੰਗ ਨਾਲ ਉਹ ਮੁਕੰਮਲ ਕਰਨ ਜਾ ਰਹੇ ਹਾਂ। ਸੋ ਸਾਡਾ ਜਿਹੜਾ ਰੋਲ ਹੈ ਉਹ ਅਸੀਂ ਆਪਦਾ ਨਿਭਾਇਆ ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਅਨੁਸਾਰ ਨਿਭਾਇਆ।
ਨਹੀਂ, ਸੁਖਬੀਰ ਸਿੰਘ ਬਾਦਲ ਨੇ ਵੀ ਕਈ ਵਾਰ ਅਪੀਲ ਕੀਤੀ ਹੈ, ਹਾਲ ਫਿਲਹਾਲ 'ਚ ਵੀ ਕੀਤੀ ਸੀ ਕਿ ਜੋ ਵੀ ਰੁੱਸ ਕੇ ਗਏ ਨੇ ਆਗੂ ਨੇ, ਜੇ ਉਹਨਾਂ ਦੇ ਕੋਲ ਕੋਈ ਗਲਤੀ ਹੋਈ ਹੈ ਉਸ ਦੀ ਮਾਫੀ ਮੰਗਦੇ ਨੇ, ਉਹ ਸਾਰੇ ਆਗੂ ਵਾਪਸ ਆਣ, akali dal ਨੂੰ ਮਜ਼ਬੂਤ ਕਰਨ।
ਸਵਾਲ ਕਿਸੇ ਦੀ ਮਾਫੀ ਦਾ ਜਾਂ ਆਗੂਆਂ ਦੀ ਕਿਸੇ ਦੇ ਇੱਧਰ ਉੱਧਰ ਜਾਣ ਦਾ ਜਾਂ ਕਿਸੇ ਦੇ ਹਿੱਤਾਂ ਦੀ ਪੂਰਤੀ ਦਾ ਨਹੀਂ ਹੈ। ਸਵਾਲ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ, ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਦੀ ਪਾਲਣਾ ਔਰ ਪੰਥਕ ਭਾਵਨਾਵਾਂ ਦੀ ਗੱਲ ਹੈ। ਸੋ ਉਸ ਜਿਹੜੀਆਂ ਨੇ ਉਹ ਭਾਵਨਾਵਾਂ ਲੋਕਾਂ ਨੂੰ ਨਜ਼ਰ ਨਹੀਂ ਆਉਂਦੀਆਂ ਹੋਈਆਂ, ਹੁਕਮਨਾਮਾ ਸਾਹਿਬ ਦੀ ਉਲੰਘਣਾ ਹੋਈ ਹੈ ਉਹਨਾਂ ਵੱਲੋਂ। ਸੋ ਉਹਨਾਂ ਚੀਜ਼ਾਂ ਸਾਹਿਬ ਦੇ ਰੋਸ ਨੇ ਔਰ ਉਸ ਭਾਵਨਾ ਦੀ ਅਸੀਂ ਪੂਰਤੀ ਕੀਤੀ ਹੈ ਔਰ ਉਹ ਪ੍ਰਕਿਰਿਆ ਮੁਕੰਮਲ ਕਰਕੇ ਕੱਲ੍ਹ ਨੂੰ ਅਸੀਂ ਸਾਰੀ ਪ੍ਰਕਿਰਿਆ ਮੁਕੰਮਲ ਕਰਨ ਜਾ ਰਹੇ ਹਾਂ। ਧੰਨਵਾਦ ਜੀ। ਮੈਂ
ਜੀ, ਚਲੋ, ਬਹੁਤ ਬਹੁਤ ਸ਼ੁਕਰੀਆ। ਇਕਬਾਲ ਸਿੰਘ ਝੁੰਦਾ, ਮੈਂਬਰ ਪੰਜ ਮੈਂਬਰੀ ਕਮੇਟੀ ਸਾਡੇ ਨਾਲ ਜੁੜੇ। ਉਹਨਾਂ ਨੇ ਕਿਹਾ ਕਿ ਲੋਕਤੰਤਰਿਕ